AWAZ A KHALAS ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਇੱਕ ਖਾਸ ਗੱਲ ਕਰਨ ਵਾਸਤੇ ਖਾਸ ਇਨਸਾਨ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ। ਅੱਗੇ ਵੀ ਤੁਸੀਂ ਇਹਨਾਂ ਤੋਂ ਵਿਚਾਰਾਂ ਸੁਣੀਆਂ ਹਨ। ਮੈਂ ਮੁਰਾਦ ਕਰਦਾ ਸਰਦਾਰ ਕਰਨੈਲ ਸਿੰਘ ਜੀ ਰਠੌਰ, ਸ਼੍ਰੋਮਣੀ ਅਕਾਲੀ ਦੱਲ ਬਾਬਾ ਬਚਿੱਤਰ ਸਿੰਘ ਜੀ, ਜੋ ਕਿ ਅੱਜ ਸਾਨੂੰ ਕੁਝ ਖਾਸ ਗੱਲਾਂ ਕਰਨ ਕਰਨ ਵਾਸਤੇ ਸਾਡੇ ਨਾਲ ਅੱਜ ਸਾਡੇ ਕੋਲ ਆਏ ਹਨ। ਔਰ ਪਹਿਲਾਂ ਅਸੀਂ ਇਹਨਾਂ ਕੋਲ ਗਏ ਸੀ ਔਰ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਇਹ ਸਾਡੇ ਕੋਲ ਵੀ ਆਉਣਗੇ। ਅੱਜ ਮਾਘੀ ਦੇ ਦਿਨ ਅੱਜ ਇੱਕ ਖਾਸ ਗੱਲਬਾਤ ਕਰਨ ਵਾਸਤੇ ਸਰਦਾਰ ਕਰਨੈਲ ਸਿੰਘ ਜੀ ਰਠੌਰ ਸਾਡੇ ਕੋਲ ਆਏ ਹਨ। ਸੋ ਮੈਂ ਸਰਦਾਰ ਕਰਨੈਲ ਸਿੰਘ ਜੀ ਰਠੌਰ ਜੀ ਹੁਣਾਂ ਨੂੰ ਬੇਨਤੀ ਕਰਾਂਗਾ ਕਿ ਆਪ ਦਰਸ਼ਕਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨ। ਸੋ ਸਰਦਾਰ ਕਰਨੈਲ ਸਿੰਘ ਜੀ ਰਠੌਰ ਜੀ, ਤੁਹਾਡਾ ਸਾਡੇ ਸਟੂਡੀਓ ਵਿੱਚ ਆਉਣ ਤੇ ਬਹੁਤ ਵੱਡਾ ਸਵਾਗਤ ਹੈ ਔਰ ਸਾਡੇ ਸਾਰਿਆਂ ਵੱਲੋਂ ਤੁਹਾਡਾ ਧੰਨਵਾਦ ਹੈ। ਔਰ ਤੁਸੀਂ ਆਪਣੇ ਜਿਹੜੇ ਸ਼ਬਦ ਹਨ, ਜਿਹੜੇ ਦੋ ਵਿਚਾਰਾਂ ਹਨ, ਤੁਸੀਂ ਦਰਸ਼ਕਾਂ ਦੇ ਨਾਲ ਆਪਣੀ ਜਿਹੜੀ ਵਿਚਾਰ ਉਹ ਸਾਂਝੀ ਕਰੋ।
ਧੰਨਵਾਦ ਡਾਕਟਰ ਸਾਹਿਬ ਜੀ। ਸਭ ਤੋਂ ਪਹਿਲਾਂ AWAZ A KHALAS channel ਨੂੰ ਧੰਨਵਾਦ ਕਰਨਾ, ਜਿਹੜੇ ਇਹ ਆਵਾਜ਼ ਪੰਜਾਬ ਪੰਜਾਬੀਅਤ ਤੇ ਸਿੱਖ ਕੌਮ ਤੱਕ ਪਹੁੰਚਦੀ ਕਰਨ ਦਾ ਯਤਨ ਕਰ ਰਹੇ ਨੇ। ਸ਼੍ਰੋਮਣੀ ਅਕਾਲੀ ਦੱਲ ਬਾਬਾ ਬਚਿੱਤਰ ਸਿੰਘ ਪੰਜਾਬ ਪੰਜਾਬੀਅਤ ਤੇ ਸਿੱਖ ਕੌਮ ਦੀ ਅਗਵਾਈ ਕਰਨ ਵਾਲੀ ਪਾਰਟੀ ਹੈ। ਸੋ ਬਹੁਤ ਹੀ ਸਤਿਕਾਰਯੋਗ ਭੈਣੋ ਤੇ ਭਰਾਓ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਇਹਨਾਂ ਦੋ ਦੋਹਾਂ ਨੂੰ ਮੁੱਖ ਰੱਖਦੇ ਹੋਏ ਖਾਲਸਾ ਪੰਥ ਦੀ ਬੱਲੇ ਬੱਲੇ ਹੋ ਸਕਦੀ ਹੈ, ਅਗਰ ਦਿਲੋਂ ਇਸ ਨੀਤੀ ਨੂੰ ਅਪਣਾ ਕੇ ਪੰਜਾਬ ਤਾਂ ਕਿਆ ਹਿੰਦੁਸਤਾਨ ਦਾ ਚਾਨਣ ਮਨਾਰਾ ਸਿੱਖ ਕੌਮ ਬਣ ਸਕਦੀ ਹੈ। ਧੰਨ ਗੁਰੂ ਨਾਨਕ ਦੇਵ ਜੀ ਨੇ ਸਾਰੀ ਦੁਨੀਆ ਦਾ ਪੈਦਲ ਟੂਰ ਕਰਕੇ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਦੀ ਨੀਤੀ ਦਾ ਪ੍ਰਚਾਰ ਕੀਤਾ। ਇਹਨਾਂ ਲੀਹਾਂ ਤੇ ਚੱਲ ਕੇ ਸਿੱਖ ਕੌਮ ਸਾਰੀ ਦੁਨੀਆ ਦੀ ਪ੍ਰਤੀਨਿਧਤਾ ਹਾਸਲ ਕਰ ਸਕਦੀ ਹੈ। ਨਾ ਕੋਈ ਵੈਰੀ ਨਾ ਹੀ ਬੈਗਾਨਾ, ਸਗਲ ਸੱਗ ਹਮ ਕੋ ਬਣ ਆਈ। ਸੱਤ ਹਜ਼ਾਰ ਤਿੰਨ ਸੌ ਜਾਤ ਬਰਾਦਰੀਆਂ ਵਾਲੇ ਭਾਰਤ ਦੇਸ਼ ਨੂੰ ਗੁਰੂ ਨਾਨਕ ਦੇਵ ਜੀ ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਨੀਤੀਆਂ ਦੀ ਅੱਜ ਲੋੜ ਹੈ। ਸਿੱਖ ਕੌਮ ਵਿੱਚ ਮਨੁੱਖਤਾ ਦੀ ਭਲਾਈ ਲਈ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਤੇ ਉਹਨਾਂ ਦੇ ਪੈਰੋਕਾਰ ਭਾਈ ਮਨੀ ਸਿੰਘ ਸਮੇਤ ਪਰਿਵਾਰ ਸ਼ਹਾਦਤਾਂ ਦੇ ਅਮਾਰ ਲਾ ਦਿੱਤੇ। ਸੱਤਰ ਸਾਲਾਂ ਵਿੱਚ ਜਾਤੀ ਪਾਤ ਦੇ ਨਾਂ ਤੇ ਹਲਕੇ ਬਣਾਏ ਗਏ ਤੇ ਇਹਨਾਂ ਨੂੰ ਅਸੈਂਬਲੀ ਤੇ ਪਾਰਲੀਮੈਂਟ ਦੀਆਂ ਟਿਕਟਾਂ ਵੰਡੀਆਂ ਗਈਆਂ, ਜਿਹਦੇ ਫਲਸਰੂਪ ਜਾਤੀਵਾਦ ਪੱਕਾ ਹੋ ਗਿਆ। ਖਾਲਸਾ ਜੀ, ਖਾਲਸਾ ਪੰਥ ਨੂੰ, ਪੰਜਾਬ ਪੰਜਾਬੀਅਤ ਤੇ ਸਿੱਖ ਕੌਮ ਨੂੰ ਉਸ ਨੀਤੀ ਦੀ ਲੋੜ ਹੈ ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ ਵਾਲੀ ਗੱਲ ਕਹੀ ਸੀ।
ਸੋ ਖਾਲਸਾ ਪੰਥ ਜੀ, ਇਹ ਤਸਵੀਰ ਦੇਖਦਿਆਂ ਕਈ ਵਾਰੀ ਦਿਲ ਨੂੰ ਹਲੂਣਾ ਜਿਹਾ ਵੱਜਦਾ ਹੈ ਕਿ ਅੱਜ ਪੰਥ ਪੈਂਤੀ ਅੱਖਰਾਂ ਦੇ ਨਾਂ ਤੇ ਵੰਡਿਆ ਜਾ ਚੁੱਕਾ ਹੈ, ਜਿਸ ਦੇ ਸਰਦਾਰੇ ਆਜ਼ਮ ਜਥੇਦਾਰ ਸਵਰਗੀ ਜਥੇਦਾਰ ਗੁਰਚਰਨ ਸਿੰਘ ਟੌਹੜਾ ਤੇ ਸਾਡੇ ਮਹਿਬੂਬ ਨੇਤਾ ਪ੍ਰਕਾਸ਼ ਸਿੰਘ ਬਾਦਲ ਸਾਹਿਬ ਜੀ ਜ਼ਿੰਮੇਵਾਰ ਨੇ, ਕਿਉਂਕਿ ਹਰ ਪਿੰਡ ਵਿੱਚ ਜਾਤੀ ਪਾਤ ਦੇ ਗੁਰਦੁਆਰੇ, ਐਸਜੀਪੀਸੀ ਦੇ ਪ੍ਰਧਾਨ ਜਿਹੜੇ ਕਿ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਨੂੰ ਲਾਗੂ ਕਰਵਾਉਣ ਵਿੱਚ ਅਸਮਰਥ ਰਹੇ ਹਨ, ਉਹ ਇਸ ਜ਼ਿੰਮੇਵਾਰੀ ਨੂੰ ਜ਼ਰੂਰ ਕਬੂਲ ਕਰਨਗੇ। ਹੁਣ ਵਕਤ ਦੀ ਪੁਕਾਰ ਹੈ ਅਤੇ ਡੁੱਲੇ ਹੋਏ ਬੇਰਾਂ ਦਾ ਅਜੇ ਵੀ ਕੁਝ ਨਹੀਂ ਵਿਗੜਿਆ। ਇਹਨਾਂ ਨੂੰ ਗੁਰਦੁਆਰਾ ਐਕਟ ਰਾਹੀਂ ਸੋਧ ਕੇ ਇੱਕ ਪੰਥ, ਇੱਕ ਵਿਚਾਰਧਾਰਾ, ਇੱਕ ਗੁਰਦੁਆਰੇ ਦੀ ਨੀਤੀ ਤੁਰੰਤ ਲਾਗੂ ਕੀਤੀ ਜਾਵੇ, ਵਰਨਾ ਸਤੇ ਹੋਏ ਭਾਈਚਾਰੇ ਇਸ ਕਮਜ਼ੋਰੀ ਦਾ ਨਜਾਇਜ਼ ਫਾਇਦਾ ਲੈਣਗੇ। ਸੋ ਬਹੁਤ ਹੀ ਸਤਿਕਾਰਯੋਗ ਭੈਣੋ ਤੇ ਭਰਾਓ, ਪੰਜਾਬ ਪੰਜਾਬੀਅਤ ਤੇ ਸਿੱਖ ਕੌਮ ਨੂੰ ਬਰਾਬਰਤਾ ਦੇਣ ਲਈ ਸ਼੍ਰੋਮਣੀ ਅਕਾਲੀ ਦੱਲ ਬਾਬਾ ਬਚਿੱਤਰ ਸਿੰਘ ਦਾ ਲੜ ਫੜੋ, ਤਾਂ ਕਿ ਪੰਜਾਬ ਪੰਜਾਬੀਅਤ ਤੇ ਸਿੱਖ ਕੌਮ ਨੂੰ ਉਸ ਮੁਕਾਮ ਤੇ ਪਹੁੰਚਾਇਆ ਜਾ ਸਕੇ ਜਿਸ ਮੁਕਾਮ ਦੇ ਤੁਸੀਂ ਹੱਕਦਾਰ ਹੋ। ਸੋ ਅੱਜ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦੱਲ ਦੇ ਨਾਂ ਨਾਲ ਬਹੁਤ ਸਾਰੀਆਂ ਪਾਰਟੀਆਂ ਬਣੀਆਂ ਔਰ ਆਪੋ ਆਪਣੇ ਤਰੀਕੇ ਨਾਲ ਸੇਵਾ ਵੀ ਕਰਦੀਆਂ ਰਹੀਆਂ, ਲੇਕਿਨ ਪੰਜਾਬ ਪੰਜਾਬੀਅਤ ਤੇ ਸਿੱਖ ਕੌਮ ਵਿੱਚ ਬਰਾਬਰਤਾ ਲਈ ਔਰ ਇਹਨਾਂ ਦਾ ਉਜਵਲ ਭਵਿੱਖ ਬਣਾਉਣ ਲਈ ਸ਼੍ਰੋਮਣੀ ਅਕਾਲੀ ਦੱਲ ਬਾਬਾ ਬਚਿੱਤਰ ਸਿੰਘ, ਜੋ ਅਕਾਲ ਪੁਰਖ ਦੇ ਸਿਪਾਹੀ ਦੇ ਨਾਂ ਤੇ ਬਣੀ ਹੈ ਔਰ ਪੂਰੀ ਤਰ੍ਹਾਂ ਪੰਜਾਬ ਪੰਜਾਬੀਅਤ ਤੇ ਸਿੱਖ ਕੌਮ ਨੂੰ ਸਮਰਪਿਤ ਹੈ। ਮੈਂ ਆਪ ਸਭ ਜੀ ਨੂੰ ਨਿਮਰਤਾ ਸਹਿਤ ਬੇਨਤੀ ਕਰਨਾ ਕਿ ਸ਼੍ਰੋਮਣੀ ਅਕਾਲੀ ਦੱਲ ਬਾਬਾ ਬਚਿੱਤਰ ਸਿੰਘ ਦੀ ਵਿਚਾਰਧਾਰਾ ਨਾਲ ਜੁੜੋ, ਤਾਂ ਕਿ ਇੱਕ ਨਵੇਂ ਸ਼੍ਰੋਮਣੀ ਅਕਾਲੀ ਦੱਲ ਦਾ ਜਿਹੜਾ ਉਹ ਬੀਜ ਬੀਜਿਆ ਜਾ ਸਕੇ। ਐਸਾ ਸ਼੍ਰੋਮਣੀ ਅਕਾਲੀ ਦੱਲ ਜਿਹੜਾ ਸਾਰੀ ਸਿੱਖ ਕੌਮ ਨੂੰ ਬਰਾਬਰਤਾ ਦੇਵੇ, ਜਿਹੜਾ ਗੁਰਦੁਆਰਾ ਐਕਟ ਨੂੰ ਸੋਧ ਕੇ ਇੱਕ ਪੰਥ, ਇੱਕ ਵਿਚਾਰਧਾਰਾ, ਇੱਕ ਗੁਰਦੁਆਰੇ ਦੀ ਨੀਤੀ ਅਪਣਾਏ। ਫਿਲਹਾਲ ਪੰਥ ਖੇਰੂ ਖੇਰੂ ਹੋਇਆ ਹੋਇਆ, ਜਿਹਦੇ ਜ਼ਿੰਮੇਵਾਰ ਸਿੱਖ ਕੌਮ ਦੀ ਅਗਵਾਈ ਕਰਨ ਵਾਲੇ ਲੀਡਰ ਨੇ। ਸੋ ਬਹੁਤ ਹੀ ਸਤਿਕਾਰਯੋਗ ਭੈਣੋ ਤੇ ਭਰਾਓ, ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਆਪਾਂ ਪੰਜਾਬ ਪੰਜਾਬੀਅਤ ਤੇ ਸਿੱਖ ਕੌਮ ਦੀ ਸੇਵਾ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾਈਏ, ਜਿਸ ਨਾਲ ਪੰਜਾਬ ਪੰਜਾਬੀਅਤ ਤੇ ਸਿੱਖ ਕੌਮ ਵੱਡੀਆਂ ਪਲਾਂਘਾਂ ਪੁੱਟੇ। ਸੋ ਆਓ ਸਾਰੇ ਜਣੇ ਜੁੜ ਕੇ ਸ਼੍ਰੋਮਣੀ ਅਕਾਲੀ ਦੱਲ ਬਾਬਾ ਬਚਿੱਤਰ ਸਿੰਘ ਦਾ ਲੜ ਫੜੀਏ ਔਰ ਅੱਜ ਉਚੇਚੇ ਤੌਰ ਤੇ ਮਾਘੀ ਦਾ ਜੋ ਦਿਨ ਹੈ, ਇਹਦੇ ਲਈ ਸਰਬੱਤ ਖਾਲਸਾ ਪੰਥ ਨੂੰ, ਸਰਬੱਤ ਪੰਜਾਬ ਪੰਜਾਬੀਅਤ ਅਤੇ ਭਾਰਤ ਦੇਸ਼ ਨੂੰ ਇਸ ਸ਼ੁਭ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹੋਏ ਆਪ ਜੀ ਤੋਂ ਇਜਾਜ਼ਤ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਨੈਲ ਸਿੰਘ ਜੀ ਰਠੌਰ ਜੀ, ਜਿਹੜੇ ਆਪਣੇ ਕੌਂਕੇ ਸਾਹਿਬ ਜਥੇਦਾਰ ਸੀ, ਉਹਨਾਂ ਉੱਤੇ ਜਿਹੜਾ ਅਣਮਨੁੱਖੀ ਤਸ਼ੱਦਦ ਹੋਇਆ, ਤੇ ਤੁਸੀਂ ਉਹਦੇ ਉੱਤੇ ਕੀ ਕਹਿਣਾ ਚਾਹੋਗੇ ਕਿ ਉਹ ਮਤਲਬ ਜਿਹੜੀ ਉਹਨਾਂ ਦੇ ਪਰਿਵਾਰ ਦੇ ਜ਼ਖਮਾਂ ਦੇ ਉੱਤੇ ਲਾਉਣ ਦੀ ਜਿਹੜੀ ਕੋਸ਼ਿਸ਼ ਸਿੱਖ ਕੌਮ ਵੱਲੋਂ ਕੀਤੀ ਜਾ ਰਹੀ ਹੈ, ਉਹ ਕਿਤੇ ਨਾ ਕਿਤੇ ਕਿੱਥੇ ਕਿ ਤੁਹਾਨੂੰ ਲੱਗਦਾ ਕਿ ਉਹਨਾਂ ਦੇ ਜਿਹੜੇ ਜ਼ਖਮ ਨੇ ਉਹ ਹਜੇ ਵੀ ਅੱਲੇ ਨੇ, ਕਿ ਉਹ ਉਹਨਾਂ ਦੇ ਉੱਤੇ ਸਿੱਖ ਕੌਮ ਦੇ ਜਿਹੜੇ ਆਪਣੇ ਆਪ ਨੂੰ ਜਿਹੜੇ ਲੀਡਰ ਕਹਿਲਾਉਂਦੇ ਨੇ, ਕਿ ਉਹ ਇਹ ਮੱਲਮ ਦੀ ਪੱਟੀ ਵਾਲਾ ਕੰਮ ਉਹ ਕਰ ਰਹੇ ਨੇ ਕਿ ਜ਼ਖਮ ਉਹਨਾਂ ਨੂੰ ਹਜੇ ਵੀ ਦੇ ਰਹੇ ਨੇ?
ਗੱਲ ਆ, ਇਹ ਬਹੁਤ ਹੀ ਨਿੰਦਨੀय ਕਾਰਵਾਈ ਹੋਈ ਹੈ, ਬਹੁਤ ਘਟੀਆ ਉਹਨਾਂ ਦੇ ਨਾਲ ਰਸੂਖ ਹੋਇਆ। ਫਿਰ ਵੀ ਜਿਹੜੀਆਂ ਸਵਾਰਥੀ ਪਾਰਟੀਆਂ ਰਾਜਨੀਤਿਕ ਲਾਭ ਲੈਣ ਲਈ ਆਪਣੇ ਆਪਣੇ ਤਰੀਕੇ ਨਾਲ ਬਿਉਂਤਾਂ ਘੜਦੀਆਂ ਨੇ ਔਰ ਘੜ ਵੀ ਰਹੀਆਂ ਨੇ, ਸੋ ਇਸ ਕਰਕੇ ਸਾਰੀ ਸੰਗਤ ਜਿਹੜੀ ਉਹ ਗੱਲ ਤੋਂ ਭਲੀ ਭਾਂਤ ਜਾਣੂ ਹੈ। ਸੋ ਇਹ ਜਿਹੜਾ ਕੰਮ ਹੋਇਆ ਸੀ, ਇਹ ਬਹੁਤ ਹੀ ਨਿੰਦਨੀय ਔਰ ਘਟੀਆ ਕੰਮ ਹੈ।
ਤੇ ਪਾਰਟੀ ਵੱਲੋਂ ਕੀ ਕਾਰਵਾਈ ਇੱਥੇ ਉੱਤੇ ਕੀ ਮਤਲਬ ਕਿ ਤੁਸੀਂ ਪਾਰਟੀ ਤੁਹਾਡੀ ਜਿਹੜੀ ਆ ਜਥੇਦਾਰ ਆਪਣੇ ਜਿਹੜੇ ਕੌਂਕੇ ਸੀਗੇ ਉਹਨਾਂ ਨੂੰ ਇਨਸਾਫ ਦਿਵਾਉਣ ਦੇ ਵਿੱਚ ਤੁਹਾਡੀ ਪਾਰਟੀ ਜਿਹੜੀ ਆ ਉਹ,
ਹਾਂਜੀ, ਜਥੇਦਾਰ ਕੌਂਕੇ ਸਾਹਿਬ ਨੂੰ ਇਨਸਾਫ ਦਿਵਾਉਣ ਲਈ ਸਾਡੀ ਪਾਰਟੀ ਪੂਰੀ ਤਰ੍ਹਾਂ ਅੱਡੀ ਚੋਟੀ ਦਾ ਜ਼ੋਰ ਲਾਏਗੀ ਔਰ ਪੂਰੀ ਤਰ੍ਹਾਂ ਉਹਨਾਂ ਨੂੰ ਇਨਸਾਫ ਦਵਾ ਕੇ ਹੀ ਰਵਾਂਗੇ।
ਕਿਉਂਕਿ ਮੈਨੂੰ ਮੈਨੂੰ ਇਹ ਪਤਾ ਲੱਗਿਆ ਸੀਗਾ ਕਿ ਤੁਹਾਡੀ ਜਿਹੜੀ ਆ ਸੈਂਟਰ ਦੇ ਵਿੱਚ ਤੁਹਾਡੀ ਇੱਕ ਮੀਟਿੰਗ ਵੀ ਹੋਈ ਆ ਕਿ ਜਿਹਦੇ ਨਾਲ ਵੀ ਜਥੇਦਾਰ ਜਿਹੜੇ ਕੌਂਕੇ ਸੀਗੇ ਉਹਨਾਂ ਦੇ ਜਿਹੜੇ ਇਨਸਾਫ ਵਾਸਤੇ ਤੁਸੀਂ ਉਹਨਾਂ ਦੇ ਨਾਲ ਮੀਟਿੰਗ ਕੀਤੀ ਹੈ ਕਿ ਉਹਨਾਂ ਨੂੰ ਇਨਸਾਫ ਦੇਣ ਵਾਸਤੇ ਉਸ ਜਿਹੜੀ ਆ ਪੂਰੀ ਪਾਰਖੀ ਨਜ਼ਰ ਦੇ ਨਾਲ ਉਹਦੀ ਜਿਹੜੀ ਜਾਂਚ ਕਰਵਾਈ ਜਾਵੇ।
ਨਹੀਂ, ਬਿਲਕੁਲ ਜੀ, ਬਿਲਕੁਲ, ਇਹਦੇ ਵਿੱਚ ਆਪਾਂ ਨੂੰ ਪੂਰਾ ਸਹਿਯੋਗ ਮਿਲੇਗਾ ਸਾਰਿਆਂ ਦਾ ਔਰ ਆਪਾਂ ਸਾਰੇ ਡਟ ਕੇ ਇਸ ਮੁੱਦੇ ਤੇ ਖੜੇ ਹਾਂ। ਆਪਾਂ ਉਹਨਾਂ ਦੀ ਜਿਹੜੀ ਕੁਰਬਾਨੀ ਹੈ ਜਾਂ ਸ਼ਹਾਦਤ ਹੈ ਜਾਂ ਜੋ ਵੀ ਉਹਨਾਂ ਦੇ ਨਾਲ ਹੈ ਮਾੜਾ ਰਸੂਖ ਹੋਇਆ, ਆਪਾਂ ਉਹਦੇ ਪੂਰੀ ਤਰ੍ਹਾਂ ਡਟ ਕੇ ਖਿਲਾਫ ਹਾਂ।
ਸੋ ਅਸੀਂ ਅੱਜ ਤੁਹਾਨੂੰ ਆਪਣੇ ਸਟੂਡੀਓ ਵਿੱਚ ਆਇਆਂ ਨੂੰ ਜੀ ਆਇਆਂ ਆਖਦੇ ਹਾਂ ਔਰ ਤੁਹਾਡਾ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਸਾਨੂੰ ਆਪਣੇ ਦਰਸ਼ਨ ਦਿੰਦੇ ਰਹਿਣਾ ਔਰ ਅਸੀਂ ਆਸ ਕਰਾਂਗੇ ਕਿ ਤੁਹਾਡੀ ਜਿਹੜੀ ਪਾਰਟੀ ਆ ਰਾਤ ਦੁੱਗਣੀ ਤਰੱਕੀ ਕਰੇ, ਕਿਉਂਕਿ ਤੁਹਾਡੀ ਜਿਹੜੀ ਸੋਚ ਆ ਉਹ ਪੰਜਾਬ ਪੰਜਾਬੀ ਤੇ ਸਿੱਖ ਕੌਮ ਦੇ ਲਈ ਇੱਕਦਮ ਪੂਰੀ ਖਰੀ ਉਤਰਨ ਵਾਲੀ ਸੋਚ ਆ। ਸੋ ਸਾਡੇ ਚੈਨਲ AWAZ A KHALAS channel ਵੱਲੋਂ ਤੁਹਾਨੂੰ ਤੁਹਾਡੀ ਇਸ ਪਾਰਟੀ ਔਰ ਮਾਘੀ ਦੀਆਂ ਵਧਾਈਆਂ ਔਰ ਅਸੀਂ।